ਤੇ ਹਾਂਜੀ, ਸਵਾਗਤ ਕਰਦੇ ਜੀ ਇੱਕ ਵਾਰੀ ਫਿਰ ਤੋਂ ਆਪਣੇ ਚੈਨਲ Harman boutique 188 ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਲਓ ਜੀ, ਬਹੁਤ ਹੀ ਪਿਆਰੀ ਜਿਹੀ ਵੈਲਵਟ ਦੇ ਸੂਟ ਦੇ ਨਾਲ ਆਪਾਂ ਅੱਜ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਬਣਾਵਾਂਗੇ ਗਲੇ ਦਾ, ਬਾਂਹ ਦਾ ਤੇ ਇੱਕ ਹੈਗਾ ਸਟ੍ਰੇਟ ਸਲਵਾਰ ਦਾ। ਤੇ ਲਓ ਜੀ, ਬਹੁਤ ਹੀ ਪਿਆਰਾ ਜਿਹਾ ਵੀ ਸ਼ੇਪ ਦਾ ਗਲਾ ਜਿਹੜਾ ਰੈਡੀ ਕਰਾਂਗੇ। ਤੇ ਇਹ ਹੈਗਾ ਪਿਓਰ ਵੈਲਵਟ ਦਾ ਬਲੈਕ ਕਲਰ ਦਾ ਸੂਟ। ਤੇ ਚਲੋ ਜੀ, ਜਲਦੀ ਜਲਦੀ ਆਪਣੀ ਵੀਡੀਓ ਤੇ ਪਹਿਲੀ ਵਾਰ ਆਏ ਹੋ ਤਾਂ ਵੀਡੀਓ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਚੈਨਲ ਨੂੰ ਆਪਣੇ, ਨਾਲ ਹੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਲਓ ਜੀ, ਨਵੇਂ ਨਵੇਂ ਡਿਜ਼ਾਈਨਾਂ ਦੇਖਣ ਦੇ ਲਈ ਹਨਾ, ਤੇ ਆਪਣੀਆਂ ਵੀਡੀਓ ਦੇਖਦੇ ਰਿਹਾ ਕਰੋ, ਕਿਉਂਕਿ ਹੁਣ ਡੇਲੀ ਹੁੰਦਾ ਵੀ ਇੱਕ ਅੱਧੀ ਵੀਡੀਓ ਜ਼ਰੂਰ ਅਪਲੋਡ ਕਰਿਆ ਕਰੀਏ, ਜਿਹਦੇ ਲਈ ਤੁਹਾਡੇ ਲਈ ਆਪਾਂ ਨਵੇਂ ਨਵੇਂ ਵਰਕ ਜਿਹੜੇ ਲੈ ਕੇ ਆਉਂਦੇ ਰਹੀਏ। ਤੇ ਲਓ ਜੀ, ਬਹੁਤ ਹੀ ਪਿਆਰਾ ਜਿਹਾ ਵੀ ਸ਼ੇਪ ਦੇ ਗਲੇ ਦਾ ਬਹੁਤ ਹੀ ਸੋਹਣਾ ਡਿਜ਼ਾਈਨ ਇੱਕ ਬਣਾਉਣ ਲੱਗੇ ਹਾਂ। ਤੇ ਆਪਾਂ ਦੇਖੋ ਇੱਥੇ ਡਾਰਕ ਗੁਲਾਨਾਰੀ ਰੰਗ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਵਾਲਾ ਕਲਰ ਜਿਹੜਾ ਆਪਾਂ ਚੂਜ਼ ਕੀਤਾ। ਤੇ ਲਓ ਜੀ, ਬਾਕੀ ਇਹ ਦੋ ਫਰੇਮ ਲੱਗਣਗੇ ਗਲੇ ਦੇ ਵਿੱਚ ਹਨਾ, ਆਪਾਂ ਇਸ ਤਰ੍ਹਾਂ ਗਲਾ ਤਿਆਰ ਕਰਾਂਗੇ। ਬਹੁਤ ਸਿੰਪਲ ਸੋਬਰ ਜਿਹਾ ਡਿਜ਼ਾਈਨ ਹੈ ਹਨਾ। ਤੇ ਲਓ ਜੀ, ਬਾਕੀ ਵੈਲਵਟ ਉੱਪਰ ਇਹ ਸੂਟ ਕਰ ਰਹੇ ਹਾਂ, ਫਿਰ ਆਪਾਂ ਤੁਹਾਨੂੰ ਦਿਖਾਉਣੇ ਜਦੋਂ ਥੋੜ੍ਹਾ ਜਿਹਾ ਬਣ ਜਾਂਦਾ ਵੀ ਇਹ ਕਿੱਦਾਂ ਦਾ ਬਣ ਕੇ ਤਿਆਰ ਹੁੰਦਾ। ਤੇ ਬਾਕੀ ਡਿਜ਼ਾਈਨ ਤੁਸੀਂ ਦੇਖ ਹੀ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਦਾ ਸਿੰਪਲ ਸੋਬਰ ਡਿਜ਼ਾਈਨ ਬਣਾਵਾਂਗੇ ਵੈਲਵਟ ਦੇ ਉੱਪਰ। ਲਓ ਜੀ, ਐਂਡ ਤੱਕ ਵੀਡੀਓ ਤੇ ਬਣੇ ਰਹੋ, ਫੁੱਲ ਵਾਚ ਵੀਡੀਓ ਨੂੰ ਜ਼ਰੂਰ ਕਰ ਲਿਆ ਕਰੋ, ਨਾਲ ਹੀ ਆਪਣੇ ਫਰੈਂਡ ਸਰਕਲ ਵਿੱਚ ਵੀ ਆਪਣੀਆਂ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ ਹਨਾ, ਤੇ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਤੇ ਤਾਂ ਜੋ ਆਪਾਂ ਸੋਹਣੇ ਸੋਹਣੇ ਵਰਕ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ। ਤੇ ਲਓ ਜੀ, ਥੋੜ੍ਹਾ ਜਿਹਾ ਗਲਾ ਬਣ ਜਾਣ ਤੋਂ ਫਿਰ ਆਪਾਂ ਤੁਹਾਨੂੰ ਪ੍ਰੋਪਰ ਗਲੇ ਦੀ ਲੁੱਕ ਵਿਖਾਉਣੀ ਵੀ ਆਪਣਾ ਗਲਾ ਜਿਹੜਾ ਕਿਸ ਤਰ੍ਹਾਂ ਦਾ ਤਿਆਰ ਹੋਊਗਾ ਬਣ ਕੇ। ਤੇ ਬਾਕੀ ਆਪਾਂ ਤੁਹਾਨੂੰ ਪ੍ਰੋਪਰ ਸੂਟ ਦੀ ਵੀਡੀਓ ਦਿਖਾਉਣੀ ਹੁੰਦੀ ਹੈ ਜਦੋਂ ਆਪਣਾ ਸੂਟ ਰੈਡੀ ਹੋ ਜਾਂਦਾ ਕੋਈ ਵੀ, ਵੀ ਉਹ ਕਿੱਦਾਂ ਦਾ ਬਣ ਕੇ ਜਿਹੜਾ ਤਿਆਰ ਹੋਊਗਾ। ਲਓ ਜੀ, ਆਪਣੀ ਬਾਂਹ ਦਾ ਇਹ ਵਾਲਾ ਡਿਜ਼ਾਈਨ ਹੈ, ਇਹੀ ਆਪਾਂ ਜਿਹੜਾ ਇਹਦੀ ਬਾਟਮ ਤੇ ਬਣਾਵਾਂਗੇ। ਦੇਖੋ, ਬਹੁਤ ਹੀ ਸੋਹਣਾ ਨਾਲ ਹੀ ਬੂਟੀ ਹੈ ਤੇ ਨਾਲ ਹੀ ਸਾਰੇ ਬਾਂਹ ਦਾ ਵਰਕ ਹੈ। ਤੇ ਲਓ ਜੀ, ਸਿਲੈਕਟ ਹੋ ਗਿਆ। ਤੇ ਇੱਧਰ ਗਲਾ ਜਿਹੜਾ ਆਪਣਾ ਕੰਪਲੀਟ ਹੈ। ਲਓ ਜੀ, ਇੱਕ ਕਲਰ ਦੇ ਨਾਲ ਆਪਾਂ ਇਹ ਜਿਹੜਾ ਵਰਕ ਬਣਾਇਆ ਗਾ, ਕਿਉਂਕਿ ਇੱਕ ਕਲਰ ਹੀ ਪਾ ਸਕਦੇ ਸੀ, ਭਾਵੇਂ ਗੋਲਡਨ ਨਾਲ, ਤੇ ਉਹਨਾਂ ਦਾ ਜਿਹੜਾ ਸ਼ਾਲ ਸੀ ਗੁਲਾਬੀ ਕਲਰ ਦਾ, ਉਹਦੇ ਨਾਲ ਇਹ ਆਪਾਂ ਤਿਆਰ ਕਰਤਾ। ਇਹ 'ਚ ਬਾਕੀ ਬਲੈਕ ਦੇ ਵਿੱਚ ਰੈੱਡ ਪਾ ਲਓ ਹਨਾ, ਕੋਈ ਵੀ ਕਲਰ ਪਾ ਲਓ, ਉਹੀ ਸੋਹਣਾ ਲੱਗਦਾ। ਤੇ ਚਲੋ ਜੀ, ਹੁਣ ਆਪਾਂ ਬਣਾਵਾਂਗੇ ਬਾਂਹ ਦਾ ਪਿਆਰਾ ਜਿਹਾ ਡਿਜ਼ਾਈਨ ਤੇ ਗਲਾ ਆਪਾਂ ਤੁਹਾਨੂੰ ਪ੍ਰੋਪਰ ਦਿਖਾ ਦਿੰਨੇ ਆ। ਲਓ ਜੀ, ਇਸ ਤਰ੍ਹਾਂ ਦਾ ਇਹਦਾ ਜਿਹੜਾ ਗਲਾ ਬਣ ਕੇ ਤਿਆਰ ਹੋਇਆ, ਬਹੁਤ ਹੈਵੀ ਵੈਲਵਟ ਹੈ।
ਇਹ ਆਪਾਂ 41 ਇੰਚ ਤੇ ਉੱਪਰ ਰੈਡੀ ਕੀਤਾ ਗਲਾ, ਕਿਉਂਕਿ ਉਹਨਾਂ ਦੀ ਲੈਂਥ 41 ਇੰਚ ਆਪਾਂ ਨੂੰ ਦੱਸੀ ਸੀ। ਲਓ ਜੀ, ਬਾਕੀ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਗਲਾ ਬਣ ਕੇ ਤਿਆਰ ਹੈ। ਤੇ ਹੁਣ ਆਪਾਂ ਇਹਦੀ ਬਾਂਹ ਤਿਆਰ ਕਰਾਂਗੇ, ਫਿਰ ਆਪਾਂ ਇਹਦਾ ਪੌਂਚਾ ਰੈਡੀ ਕਰਾਂਗੇ। ਤੇ ਲਓ ਜੀ, ਕੰਪਲੀਟ ਸੂਟ ਦੀ ਲੁੱਕ ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਜਦੋਂ ਆਪਣਾ ਸੂਟ ਪੂਰਾ ਤਿਆਰ ਹੋ ਜਾਂਦਾ। ਤੇ ਲਓ ਜੀ, ਬਾਕੀ ਆਪਾਂ ਜਿਹੜਾ ਇਹਦਾ ਬਾਟਮ ਆਪਾਂ ਇਹਦੀ ਸਟ੍ਰੇਟ ਰੈਡੀ ਕਰਨੀ ਹੈ, ਕਿਉਂਕਿ ਉਹਨਾਂ ਨੇ ਪੈਂਟ ਪਲਾਜੋ ਬਣਾਉਣਾ। ਤੇ ਇਹਦੇ ਲਈ ਆਪਾਂ ਦੇਖੋ ਕਟਿੰਗ ਕਰਤੀ ਸੀ 2.5-2.5 ਮੀਟਰ ਦੀ, ਤੇ ਉੱਦਾਂ ਵੀ ਕਰ ਦਿੰਦੇ ਹਾਂ, ਪਰ ਇਹਦੀ 2.5-2.5 ਮੀਟਰ ਦੀ ਜਿਹੜੀ ਕਟਿੰਗ ਕਰਤੀ ਸੀ। ਤੇ ਹੁਣ ਆਪਣਾ ਲਓ ਜੀ, ਇਹਤੇ ਵੀ ਆਪਾਂ ਨਿਸ਼ਾਨੀ ਲਗਾ ਕੇ ਉਸ ਤੋਂ ਬਾਅਦ ਜਿਹੜੀ ਇਹਦੀ ਸਟ੍ਰੇਟ ਬਾਟਮ ਰੈਡੀ ਹੋਣੀ। ਤੇ ਲਓ ਜੀ, ਆਪਣਾ ਇਹ ਵਾਲਾ ਵੈਲਵਟ ਦਾ ਸੂਟ ਜਿਹੜਾ ਬਣ ਕੇ ਤਿਆਰ ਹੈ। ਲਓ ਜੀ, ਗਲੇ ਦੇ ਨਾਲ, ਬਾਂਹ ਦੇ ਨਾਲ, ਤੇ ਇਹ ਹੈਗੀ ਇਹਦਾ ਪਲਾਜੋ। ਲਓ ਜੀ, ਬਹੁਤ ਹੀ ਸੋਹਣਾ ਵਰਕ ਹੈ, ਇਸ ਤਰ੍ਹਾਂ ਦਾ ਵਰਕ ਹੀ ਜਿਹੜਾ ਆਪਾਂ ਇਹਦੀ ਬਾਂਹ ਤੇ ਦਿੱਤਾ। ਬਹੁਤ ਸੋਹਣਾ ਸੂਟ ਆਪਣਾ ਜਿਹੜਾ ਤਿਆਰ ਹੋਇਆ। ਤੇ ਬਾਕੀ ਹੁਣ ਆਪਾਂ ਤੁਹਾਨੂੰ ਖੋਲ੍ਹ ਕੇ ਦਿਖਾਉਣੇ ਆ ਵੀ ਇਹ ਸੂਟ ਕਿੱਦਾਂ ਦਾ ਬਣਿਆ। ਤੇ ਲਓ ਜੀ, ਸਭ ਤੋਂ ਪਹਿਲਾਂ ਇਹਦੀ ਆਪਾਂ ਇੱਕ ਵੀਡੀਓ ਸ਼ੂਟ ਕਰਦੇ ਹੁੰਦੇ ਹਾਂ, ਤਾਂ ਜੋ ਆਪਣੀਆਂ ਇੰਸਟਾਗ੍ਰਾਮ ਵਾਲੀਆਂ ਭੈਣਾਂ ਨੇ ਜੋ ਆਪਾਂ ਨੂੰ ਇੰਸਟਾਗ੍ਰਾਮ ਤੇ ਦੇਖਦੇ, ਉਹ ਵੀ ਆਪਣਾ ਜਿਹੜੇ ਇਸ ਤਰ੍ਹਾਂ ਦੇ ਵਰਕ ਦੇਖ ਸਕਣ। ਤੇ ਹਾਂਜੀ, ਫਾਈਨਲੀ ਸੂਟ ਜਿਹੜਾ ਆਪਣਾ ਵਰਕ ਹੋ ਚੁੱਕਿਆ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ, ਕਿਉਂਕਿ ਵੈਲਵਟ ਸੂਟ ਸੀਗਾ ਤੇ ਪਲਾਜੋ ਸਮੇਤ ਜਿਹੜਾ ਆਪਾਂ ਇਹ ਵਰਕ ਕੀਤਾ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਇਹਦੀ ਸਪੈਸ਼ਲ ਜਿਹੀ ਲੁੱਕ ਵੀ ਇਹ ਕਿੱਦਾਂ ਦਾ ਬਣ ਕੇ ਜਿਹੜਾ ਤਿਆਰ ਹੋਇਆ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਇਹਦੀ ਸ਼ਰਟ ਤੁਹਾਨੂੰ ਦਿਖਾਵਾਂਗੇ, ਜਿਹਦੇ ਤੇ ਆਪਾਂ ਇਸ ਤਰ੍ਹਾਂ ਗਲਾ ਬਣਾ ਕੇ ਇਹਨੂੰ ਤਿਆਰ ਕੀਤਾ।
ਲਓ ਜੀ, ਢਾਈ ਢਾਈ ਦੇ ਆਪਾਂ ਦੋ ਕੱਟ ਕਰ ਲਏ ਸੀ। ਇੱਕ ਤੇ ਆਪਾਂ ਪਲਾਜ਼ੋ ਤਿਆਰ ਕੀਤਾ, ਇੱਕ ਤੇ ਆਪਾਂ ਜਿਹੜਾ ਇਹਦਾ ਸ਼ਰਟ ਤਿਆਰ ਕੀਤੀ। ਲਓ ਜੀ, ਇਸ ਤਰ੍ਹਾਂ ਦਾ ਇਹਦਾ ਆਪਾਂ ਗਲਾ ਬਣਾਇਆ, ਬਹੁਤ ਹੀ ਸੋਹਣਾ ਵੀ ਸ਼ੇਪ ਦੇ ਵਿੱਚ। ਲਓ ਜੀ, ਸਾਰੀ ਨੈਕ ਦੇ ਉੱਪਰ ਇਸ ਤਰ੍ਹਾਂ ਆਪਾਂ ਜਿਹੜਾ ਡਿਜ਼ਾਈਨ ਦਿੱਤਾ, ਪੂਰਾ ਪ੍ਰੋਪਰ ਖੁੱਲਾ ਡੁੱਲਾ ਗਲਾ ਜਿਹੜਾ ਆਪਾਂ ਰੱਖ ਸਕਦੇ ਹਾਂ। ਚਲੋ ਜੀ, ਹੁਣ ਆਪਾਂ ਦਿਖਾਉਣੀ ਹੈ ਇਹਦੇ ਬਾਂਹ ਦਾ ਵਰਕ। ਤੇ ਉਸੇ ਸਾਈਡ ਹੀ ਆਪਾਂ ਜਿਹੜੀ ਇਹਦੀ ਬਾਂਹ ਦਾ ਵਰਕ ਦਿੱਤਾ ਇਹ ਵਾਲਾ। ਲਓ ਜੀ, ਇਸ ਤਰ੍ਹਾਂ ਆਪਾਂ ਇਹਦੀ ਬਾਂਹ ਤਿਆਰ ਕੀਤੀ ਹੈ। ਠੀਕ ਹੈ ਜੀ। ਲਓ ਜੀ, ਇਹ ਆ ਗਿਆ ਗਲਾ। ਤੇ ਇਹ ਆ ਗਈ ਇਹਦੀ ਬਾਂਹ ਦਾ ਵਰਕ। ਲਓ ਜੀ, ਬਹੁਤ ਸੋਹਣਾ ਸੂਟ ਤਿਆਰ ਹੋਇਆ। ਕੁਛ ਇਸ ਤਰ੍ਹਾਂ ਦੀ ਲੁੱਕ ਆਪਣੇ ਸੂਟ ਦੀ ਆਊਗੀ। ਤੇ ਹੁਣ ਆਪਾਂ ਦਿਖਾਉਣੀ ਇਹਦੇ ਨਾਲ ਜਿਹੜੀ ਆਪਾਂ ਬਾਟਮ ਤਿਆਰ ਕੀਤੀ ਹੈ। ਲਓ ਜੀ, ਇਹ ਆਪਾਂ ਦੇਖੋ ਪੈਂਟ ਪਲਾਜ਼ੋ ਰੈਡੀ ਕੀਤਾ, ਇਸ ਲਈ ਆਪਾਂ ਵਿਚਾਲੇ ਕਰਕੇ ਵਰਕ ਕੀਤਾ। ਬਾਂਹ ਦੇ ਨਾਲ ਦਾ ਸੇਮ ਵਰਕ ਜਿਹੜਾ ਇਹਦੀ ਦੇਖੋ ਪੌਂਚੇ ਤੇ ਆ ਜਾਊਗਾ। ਠੀਕ ਹੈ ਜੀ, ਦੋਨੋਂ ਪੌਂਚੇ ਇਸੇ ਤਰ੍ਹਾਂ ਹੀ ਕੀਤੇ ਨੇ। ਇਹ ਦੋਨੋਂ ਆ ਜਾਊਗਾ ਪੌਂਚੇ ਤੇ ਵਰਕ, ਤੇ ਇਹ ਆ ਜਾਊਗਾ ਇਹਦੀ ਬਾਂਹ ਤੇ ਵਰਕ, ਸੇਮ ਵਰਕ ਹੈ ਦੋਨੋਂ। ਲਓ ਜੀ, ਬਹੁਤ ਸੋਹਣਾ ਸੂਟ ਬਣ ਕੇ ਤਿਆਰ ਹੋਇਆ ਤੇ ਵੈਲਵਟ ਮਾਈਕਰੋ ਦੇ ਉੱਪਰ ਇਹ ਆਪਾਂ ਰੈਡੀ ਕੀਤਾ। ਲਓ ਜੀ, ਪਿਓਰ ਵੈਲਵਟ ਦੇ ਉੱਪਰ ਬਲੈਕ ਕਲਰ ਦਾ ਸੂਟ ਹੈ ਤੇ ਬਾਕੀ ਸੂਟ ਬਹੁਤ ਜ਼ਿਆਦਾ ਸੋਹਣਾ ਬਣਿਆ। ਤੇ ਤੁਸੀਂ ਵੀ ਆਪਣਾ ਜਿਹੜਾ ਕਨੈਕਟ ਨੰਬਰ ਆਪਾਂ ਤੁਹਾਨੂੰ ਦਿੰਦੇ ਹੁੰਦੇ, ਇਸ ਨੰਬਰ ਤੇ ਤੁਸੀਂ ਜਿਹੜਾ ਆਪਣਾ ਕੋਈ ਵੀ ਸੂਟ ਆਪਣੇ ਤੋਂ ਬੁਕਿੰਗ ਕਰ ਸਕਦੇ ਹੋ ਤੇ ਨਾਲ ਹੀ ਆਪਣਾ ਆਰਡਰ ਦੇ ਸਕਦੇ ਹੋ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਨਵਾਂ ਜਿਹਾ ਕੰਮ ਕਾਰ ਲੈ ਕੇ, ਕਿਉਂਕਿ ਹੁਣ ਆਪਣਾ ਇਹ ਵਾਲਾ ਸੂਟ ਲੱਗੂਗਾ ਤੇ ਇਹ ਤੇ ਦੇਖਦੇ ਹਾਂ ਕਿਹੜਾ ਵਰਕ ਦੇਵਾਂਗੇ, ਫਿਰ ਕਰਦੇ ਹਾਂ ਅਗਲੀ ਵੀਡੀਓ ਸਾਂਝੀ।